ਹਾਂਜੀ ਮੇਰੇ ਪਿਆਰੇ ਕਿਸਾਨ ਭਰਾਵੋ, ਕਿਸਾਨ ਵੀਰੋ, ਇਸ ਟਾਈਮ ਜਦੋਂ ਸਰਮਾ ਵੱਢਣ ਦਾ ਜਿਹੜਾ ਸਮਾਂ ਸਟਾਰਟ ਹੋ ਜਾਂਦਾ ਹੈ ਅਤੇ ਉਦੋਂ ਜਿਹੜੀਆਂ ਸਾਡੀਆਂ ਸਬਜ਼ੀ ਵਾਲੀਆਂ ਫਸਲਾਂ ਨੇ ਉਹਨਾਂ ਦੇ ਉੱਪਰ ਜਿਹੜੇ ਅਟੈਕ ਨੇ, ਜਿਵੇਂ ਥ੍ਰਿਪਸ ਹੋ ਗਈ, ਮਾਈਟ ਹੋ ਗਈ, ਹਰਾ ਤੇਲਾ ਹੋ ਗਿਆ, ਇਹ ਚੀਜ਼ਾਂ ਦੇ ਅਟੈਕ ਵਧਣੇ ਸਟਾਰਟ ਹੋ ਜਾਂਦੇ ਆ। ਜਿਵੇਂ ਹੁਣ ਬੈਂਗਣੀ ਹੈ, ਇਹਨੂੰ ਗੋਭ ਦੀ ਸੁੰਡੀ ਜਿਹੜਾ ਅਟੈਕ ਹੈ ਉਹ ਵੀ ਆਊਗਾ। ਤੁਸੀਂ ਗੋਭ ਦੀ ਸੁੰਡੀ ਵਾਸਤੇ ਜੇ ਮਸਟੈਂਗ ਜਾਂ ਹਲਵਿੰਜੋ ਨੂੰ ਲਗਾਤਾਰ ਸਪਰੇਅ ਕਰਦੇ ਰਹੋਗੇ ਤਾਂ ਇਹਦਾ ਪੂਰਾ ਟਿਕਿਆ ਰਹਿਣਾ। ਜਿਵੇਂ ਤੁਸੀਂ ਵੇਖ ਰਹੇ ਹੋ ਹੁਣ ਇਹ ਬਾਈ ਤੇ ਲਗਾਤਾਰ ਮਸਟੈਂਗ ਸਪਰੇਅ ਕਰ ਰਿਹਾ, ਇਹਨੂੰ ਹਾਲੇ ਤੱਕ ਇੱਕ ਵੀ ਇਹਦਾ ਜਿਹੜਾ ਆਪਣਾ ਟੂਸਾ ਨਹੀਂ ਖਰਾਬ ਹੋਇਆ, ਬਿਲਕੁਲ ਹਰੀ ਚਾਰ ਖੜ੍ਹੀ ਹੈ ਔਰ ਝਾੜ ਵੀ ਚੰਗਾ ਦੇ ਰਹੀ ਹੈ। ਇਹ ਚੀਜ਼ਾਂ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਹੁਣ ਥੋੜ੍ਹਾ ਜਿਹਾ ਐਕਟਿਵ ਰਹਿਣਾ ਪੈਣਾ ਹੈ, ਆਪਣੇ ਖੇਤ ਦੀ ਦੇਖ ਰੇਖ ਕਰਨੀ ਪੈਣੀ ਹੈ। ਸੋ ਉਸ ਤਰ੍ਹਾਂ ਹੀ ਜਿਵੇਂ ਹੁਣ ਵਾਈਟ ਫਲਾਈ ਵੀ 'ਤੇ ਕੰਟਰੋਲ ਹੈ, ਕਿਉਂਕਿ ਸਮੇਂ ਤੋਂ ਪਹਿਲਾਂ ਦਵਾਈਆਂ ਕਰਨੀਆਂ, ਸਾਡਾ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਕਿ ਤੁਸੀਂ ਸਮਾਂ ਰਹਿਣ ਤੋਂ ਪਹਿਲਾਂ ਆਪਦੇ ਕੰਮ ਨੂੰ ਸੰਭਾਲ ਕਰ ਲਓ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਟਮਾਟਰ ਦੀ। ਜਿਵੇਂ ਇਸ ਟਾਈਮ ਟਮਾਟਰ ਦੀ ਜਿਹੜੀ ਫਸਲ ਹੈ ਉਹ 'ਤੇ ਵਾਈਟ ਫਲਾਈ ਦਾ, ਥ੍ਰਿਪਸ ਦਾ ਅਤੇ ਸੁੰਡੀ ਦਾ ਤਿੰਨੇ ਅਟੈਕ ਇਕੱਠੇ ਆਏ ਹੋਏ ਹੈ। ਤੁਸੀਂ ਇਹਦਾ ਜਿਹੜਾ ਵਾਈਟ ਫਲਾਈ ਨੂੰ ਕੰਟਰੋਲ ਕਰਨ ਦੇ ਡੈਫਾਕੋਨਾਜ਼ੋਲ ਜਿਹੜੀ ਆਪਣੀ ਹੁੰਦੀ ਆ, ਅਪੋਲੋ ਅਸਲਟ ਕਹਿ ਸਕਦੇ ਆਪਾਂ, ਉਹਦੀ ਤੁਸੀਂ ਜਿਹੜੀ ਸਪਰੇਅ ਆ, ਪੈਗਾਸਸ ਕਹਿ ਸਕਦੇ ਆ ਤੁਸੀਂ, ਉਹਦੀ ਜਿਹੜੀ ਇੱਕ ਪੁੜੀ ਹੈ ਦੋ ਢੁੱਲਿਆਂ 'ਚ ਪਾ ਕੇ ਜਿਹੜੀ ਸਪਰੇਅ ਆ ਉਹਦੀ ਕਰ ਸਕਦੇ ਹੋ। ਅਤੇ ਤੁਹਾਡੀ ਸੁੰਡੀ ਵਾਸਤੇ ਜਿਹੜੀ ਮਸਟੈਂਗ ਹੈ ਉਹ ਚੱਲਦੀ ਰਹਿਣੀ ਹੈ। ਮਸਟੈਂਗ ਡੋਜ਼ 25 ਮਿੰਟ ਰਹਿਣਾ। ਜੇ ਤੁਸੀਂ ਹਲਵੰਜੋ ਕਰ ਲਓਗੇ, ਹਲਵੰਜੋ ਦੀ ਡੋਜ਼ ਵੀ 25 ਮਿੰਟ ਟੈਂਕੀ ਰਹਿਣੀ ਹੈ, ਲੇਕਿਨ ਉਹਦੇ ਵਿੱਚ ਕੀ ਹੈ, ਤੁਹਾਡਾ ਜਿਹੜਾ ਹਰਾ ਤੇਲਾ, ਚੇਪਾ, ਵਾਈਟ ਫਲਾਈ ਵੀ ਜਿਹੜੇ ਸਾਰੇ ਪੇਸਟ ਉਹ ਕੰਟਰੋਲ ਕਰਦੀ ਹੈ। ਧਿਆਨ ਇਹ ਰੱਖਿਓ, ਇਹ ਮਿਲਣੀ ਇਕੱਲੀ ਆਪਣੀ ਹੀ ਦੁਕਾਨ ਤੋਂ ਹੈ, ਤੁਸੀਂ ਥਾਂ ਥਾਂ ਮੱਥਾ ਨਾ ਮਾਰਿਓ, ਤੁਹਾਨੂੰ ਉਹ ਲੱਭਣ 'ਚ ਬਹੁਤ ਪ੍ਰੋਬਲਮ ਨੇ, ਕਿਉਂਕਿ ਇਹ ਪ੍ਰੋਡਕਟ ਆਪਣੀ ਹੀ ਦੁਕਾਨ ਤੋਂ ਮਿਲਣਾ ਹੈ। ਤੁਸੀਂ ਸਾਡਾ ਪਹੁੰਚ ਕਰ ਸਕਦੇ ਹੋ ਜਾਂ ਤੁਸੀਂ ਸਾਥੋਂ ਕੋਰੀਅਰ ਮੰਗਵਾ ਸਕਦੇ ਹੋ, ਕਿਉਂਕਿ ਬਿੱਲ 'ਤੇ ਆਪਣਾ ਪ੍ਰੋਡਕਟ ਹੈ, ਕੋਈ ਦਿੱਕਤ ਨਹੀਂ ਹੈ, ਇੱਕ ਨੰਬਰ ਸਾਰਾ ਕੁਛ ਹੈਗਾ। ਇਸ ਕਰਕੇ ਅਸੀਂ ਵੀਡੀਓ ਬਣਾਉਣ ਦਾ ਤਾਂ ਮਕਸਦ ਤੁਹਾਨੂੰ ਪਹਿਲਾਂ ਤੋਂ ਇਹ ਚੀਜ਼ ਬਾਰੇ ਜਾਣੂ ਕਰਵਾਇਆ ਜਾਵੇ। ਫਾਰਮਰ ਵੀਡੀਓ, ਜੋ ਨੁਕਸਾਨ ਹੋ ਜਾਂਦਾ ਤੁਹਾਡੇ ਖਰਚੇ ਬਚ ਜਾਂਦੇ, ਦਿੱਕਤਾਂ ਬਹੁਤ ਆਉਂਦੀਆਂ ਨੇ। ਅਤੇ ਜਿੱਥੇ ਕਰੜਾਪਣ ਸਟਾਰਟ ਹੋ ਗਿਆ ਉੱਥੇ ਤੁਸੀਂ ਹੀਲ 'ਤੇ ਬਹੁਤ ਹੀ ਸਪਰੇਅ ਟਮਾਟਰ 'ਤੇ ਲਾਜ਼ਮੀ ਕਰਾਓ। ਸੋ ਜਿਹੜੇ ਸੱਜਣਾ ਨੇ ਹਾਲ ਤੱਕ ਆਪਣਾ ਖੇਤੀਬਾੜੀ ਅਪਡੇਟ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, YouTube 'ਤੇ ਜਾ ਕੇ ਸਬਸਕ੍ਰਾਈਬ ਕਰ ਲਓ, Facebook 'ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ। ਆਪਾਂ ਤੁਹਾਡੇ ਲਈ ਨਵੇਂ ਤੋਂ ਨਵੇਂ ਕੰਮ ਦੀਆਂ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਹਾਂ ਤਾਂ ਕਿ ਸਾਡੇ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ। ਸੋ ਮੇਰੇ ਵੀਰਿਓ, ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਅਤੇ ਕੰਮ ਦੀ ਚੀਜ਼ ਤੁਹਾਡੇ ਕੋਲ ਹੁੰਦੀ ਹੈ ਸਾਨੂੰ ਵੀ ਦੱਸਿਆ ਕਰੋ, ਅਸੀਂ ਸਿਰ ਮੱਥੇ ਮੰਨ ਕੇ ਤੁਹਾਡੀ ਚੀਜ਼ ਨੂੰ ਅੱਗੇ ਤੱਕ ਪਹੁੰਚਾਵਾਂਗੇ। ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਕਰਨਾ ਪੈਣਾ, ਕਿਉਂਕਿ ਖੇਤੀ ਇੱਕ ਲਾਹੇਵੰਦ ਧੰਦਾ ਆਪਾਂ ਬਣਾਉਣਾ ਹੈ ਰਲ ਮਿਲ ਕੇ। ਧੰਨਵਾਦ ਸਭ ਦਾ।